ਜਿਹੜੇ ਬਾਹਰ ਬੈਠੇ ਉਹ ਆਹ ਚੀਜ਼ਾਂ ਨੂੰ ਵੀ ਬੜਾ ਤਰਸਦੇ ਆ। ਨਾਨਕਾ ਮੇਲ ਪਹੁੰਚ ਗਿਆ। ਕਿਵੇਂ ਪੰਜਾਬ ਦੇ ਵਿਆਹਾਂ ਦੇ ਵਿੱਚ ਨਾਨਕਾ ਮੇਲ ਦਾ ਸਵਾਗਤ ਕੀਤਾ ਜਾਂਦਾ ਹੈ, ਆਓ ਦਿਖਾਉਣੇ ਆ। ਨਾਨਕਾ ਮੇਲ ਪਹੁੰਚ ਗਿਆ ਕਹਿੰਦੇ, ਤੇ ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਤੇ ਬਾਹਰ ਜਿਹੜੇ ਮੇਰੇ ਵੀਰ ਬੈਠੇ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ।
ਕੁੜੀਏ ਜਾਂਦੀ ਕੁੜੀਏ ਚੱਕ ਰੱਬ ਰਾਰੀ ਚੋਚਣਾ ਨੀ ਇੱਥੋਂ ਦੇ ਮਲੰਗ ਵਾਂਗ ਚਿੱਟੇ ਚਾਦਰੇ ਜ਼ਮੀਨਾਂ ਗਹਿਣੇ ਨੀ ਇੱਥੋਂ ਦੇ ਮਲੰਗ ਵਾਂਗ। ਜਿਹਨੇ ਅੱਜ ਮੇਲ ਸਦਾਇਆ ਮੈਂ ਵਾਰੀ ਓਏ, ਜਿਹਨੇ ਅੱਜ ਮੇਲ ਸਦਾਇਆ ਮੈਂ ਨਾਨੀ ਦੇ ਜਾਈ, ਮਾਮੇ ਵੀ ਆਏ, ਮਾਂ ਉੱਤੇ ਨਾ ਪਾ ਕੇ ਪਟਿਆਲਾ ਉਰਾਂ ਨੂੰ ਹੋ ਜਾ ਮੇਲ ਲੈਣ ਦੇ, ਇਹ ਸਾਕ ਟੁੱਟਣ ਨਾ ਵਾਲਾ ਉਰਾਂ ਹੋ ਜਾ ਮੇਲ ਲੈਣ ਦੇ।
ਟੁੱਟ ਕੇ ਨਾ ਆਈ ਜਾ ਵੀਰ ਨੂੰ ਪੈਣਾ ਵਰਗਾ ਸਾਕੂ ਨਾ ਕੋਈ ਵੇ ਟੁੱਟ ਕੇ ਨਾ ਆਈ ਜਾ ਵੀਰ ਨੂੰ।
ਬੀਬੀ ਨਣਦ ਦੇ ਲਈ ਸੂਈ ਲਈ ਫੁਲਕਾਰੀ ਲੱਗੇ ਜਾਣ ਤੋਂ ਪਿਆਰੀ, ਜਗ ਲੱਗ ਮਿਲੀ ਇਹ ਜੱਗ ਤੋਂ ਨਿਆਰੀ ਰਿਸ਼ਤੇਦਾਰੀ, ਜਗ ਲੱਗ ਮਿਲੀ।
ਨਾ ਕੋਈ ਵੇ ਟੁੱਟ ਕੇ ਨਾ ਬਈ ਜੋ ਵੀਰ ਨੂੰ ਅੱਜ ਦਾ ਦਿਨ ਮਾਈ ਮਸਾਂ ਲਿਆ ਪੈਣੇ ਸੁੱਖ ਸੁਰਣੀ ਦੇ ਨੀਨਾ ਤਨ ਮਨ ਮੇਰਾ ਡਰ ਗਿਆ, ਕਈ ਸੀਤਲ ਹੋ ਗਈ ਨੀਆਂ ਨੂੰ ਤਾਂ ਪਿਆਰੀ ਕੇ ਨਾਲ।
ਚਲੋ ਜੀ, ਆਓ।
ਦੋਨੇ ਗੰਗੀ ਨੀ ਚੀਜ਼ ਕੰਡਾ
ਇੱਧਰ ਨੂੰ ਦੇਖ ਕੇ ਜੀ, ਹਾਂ ਇੱਧਰ ਪੜੋ,
ਇੱਧਰ ਦੇਖੋ।
ਖੁਲਾ ਕੋਈ ਬਰਾ ਬੁਰਾ
ਇੱਧਰ ਸਾਹਮਣੇ ਕਰ ਲਾ ਤੂੰ, ਇੱਧਰ ਆ ਜਾ ਬਾਈ ਕੰਨੀ ਆ ਜਾ। ਇੱਧਰ ਸਾਹਮਣੇ ਆ ਜਾਓ ਆਂਟੀ, ਸਾਹਮਣੇ ਇੱਧਰ ਉਧਰ ਹੀ,
ਉਧਰ ਉਧਰ ਜੀ, ਉਧਰ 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 ਸਾਹਮਣੇ। ਇੱਧਰ ਆਓ ਜੀ। ਤੁਸੀਂ ਵੀ ਨੂੰ
ਇੱਧਰ ਸਾਹਮਣੇ ਆ ਜਾਓ।
ਇੱਥੇ। ਹਾਂ ਹਾਂਜੀ, ਨਾਲ ਦੋ। ਹਾਂਜੀ, ਇੱਧਰ ਦੇਖਣਾ।
ਇਸ ਪਿੰਡ ਦੇ ਬਾਂਕੇ ਗੱਭਰੂ ਸੋਹਣੀਆਂ ਨਾਰਾਂ ਵੱਡੇ ਘਰਾਂ ਦੀਆਂ ਜਾਈਆਂ, ਬਈ ਚੱਕੋ ਮੰਜਾ
ਠੀਕ ਹੈ ਜੀ।
ਠੀਕ ਹੈ, ਚਲੋ ਜੀ,
ਅਸੀਂ ਨਾਨਕਾ ਮੇਲ ਵਿੱਚ ਆਈਆਂ, ਬਈ ਚੱਕੋ ਮੰਜਾ ਡਾਹੋ
ਅੱਗੇ ਲੰਘ ਜਾਓ ਜੀ। ਚਲੋ ਜੀ,
ਹਾਂਜੀ, ਥੋੜਾ।
ਅੱਜ ਜੋੜੀ ਜੋੜੀ ਬੁਲਾ ਲਿਆ ਕਰੋ ਜੀ।
ਹਾਂਜੀ, ਇੱਧਰ ਦੇਖਣਾ ਸਾਹਮਣੇ।
ਚਲੋ ਜੀ, ਚਲੋ ਜੀ। ਹਾਂਜੀ, ਇੱਧਰ ਸਾਹਮਣੇ ਫੜੋ। ਹਾਂਜੀ, ਠੀਕ ਹੈ ਜੀ,
ਹਾਂਜੀ, ਇੱਧਰ ਦੇਖਣਾ ਸਾਹਮਣੇ, ਸਾਹਮਣੇ ਦੇਖਣਾ ਸਾਹਮਣੇ। ਠੀਕ ਹੈ ਜੀ।
ਆ ਜਾਓ ਜੀ ਇੱਧਰ।
ਥੋੜਾ ਗਾਂਹ ਨੂੰ ਹੋ ਜੀ ਤੁਸੀਂ, ਥੋੜਾ ਅੱਗੇ ਨੂੰ।
ਅੱਗੇ ਨੂੰ ਆਓ ਆਂਟੀ ਥੋੜਾ ਜਿਹਾ। ਹਾਂਜੀ, ਠੀਕ ਹੈ। ਤੁਸੀਂ ਥੋੜਾ ਸਾਈਡ ਦਿਓ ਜੀ
ਨਾਲ।
ਵੀਰ, ਥੋੜਾ ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ ਥੋੜਾ ਜਿਹਾ।
ਬੇਟੇ, ਇੱਧਰ ਦੇਖੋ।
ਪਿੱਛੇ ਪਾਸੇ ਵੀ ਟਪਾਇਆ ਕਰੋ, ਫਿਰ ਆਏ ਅਸੀਂ ਇੱਧਰ ਨੂੰ ਹੋ ਜਾਂਗੇ।
ਹਾਂਜੀ, ਥੋੜਾ ਜਿਹਾ ਅੱਗੇ ਵੀਰੇ। ਹਾਂ, ਓਕੇ, ਠੀਕ ਹੈ।
ਬੇਟਾ, ਦੇਖੋ ਇੱਧਰ। ਬੇਟੇ, ਇੱਧਰ।